ਵਿੱਕੀ ਨੂੰ ਚੰਗਾ ਭਲਾ ਪਤਾ ਵਾ ਕਿ ਅੱਜ ਮੈਂ ਡਿਊਟੀ ਤੇ ਜਾਣਾ ਤੇ ਹੈ ਵੀ ਪਹਿਲਾ ਦਿਨ, ਤੇ ਪਤਾ ਨਹੀਂ ਮੌਕੇ ਦੇ ਮੌਕੇ ਇਹ ਕਿੱਧਰ ਨੂੰ ਨਿਕਲ ਗਏ ਆ। ਲੈ, ਹੁਣ ਫੋਨ ਇਹਨਾਂ ਦਾ ਬਿਜ਼ੀ ਆਈ ਜਾਣ ਡਿਆ ਵਾ। ਦਿਮਾਗ ਹੀ ਖਰਾਬ ਕੀਤਾ ਵਾ। ਅੱਜ ਪਹਿਲਾ ਦਿਨ ਹੀ ਆ, ਸਗੋਂ ਸਾਨੂੰ ਉੱਥੇ ਜਾ ਕੇ ਬਹਿਣਾ ਚਾਹੀਦਾ ਆਪ। ਉਹਨਾਂ ਨੇ ਥੋੜਾ ਮੇਰੀ ਵੇਟ ਕਰਨੀ ਆ, ਮੈਂ ਉਹਨਾਂ ਦੀ ਵੇਟ ਕਰਨੀ ਆ।
ਉਹ ਹਾਂ, ਕੀ ਗੱਲ ਆ, ਫੋਨ ਲਾਈ ਜਾਣ ਡਈ ਸੀ?
ਨਾ ਤੁਹਾਨੂੰ ਬੜਾ ਪਤਾ ਨਹੀਂ ਆ ਮੈਂ ਕਾਹਤੋਂ ਫੋਨ ਲਾਉਣ ਡਈ ਆ?
ਦੱਸ ਦੇ ਕੀ ਹੋਇਆ ਵਾ?
ਕਮ ਸੇ ਕਮ ਫੋਨ ਚੁੱਕ ਤੇ ਲਿਆ ਕਰੋ, ਇਹ ਕਾਹਦੇ ਲਈ ਰੱਖੇ ਆ?
ਉਹ ਹਾਂ, ਗੇਟ ਗਾੜੀ ਆ ਗਿਆ, ਮੈਂ ਕਿਹਾ ਕੀ ਚੁੱਕਣਾ ਵਾ, ਦੱਸ।
ਕੀ ਚੁੱਕਣਾ? ਤੁਹਾਨੂੰ ਪਤਾ ਤੇ ਹੈਗਾ ਡਿਊਟੀ ਜਾਣਾ, ਮੈਨੂੰ ਛੱਡ ਆਓ, ਮੈਂ ਲੇਟ ਹੋਣ ਡਈ ਆ।
ਕਿੰਨੇ ਵਜੇ ਜਾਣਾ ਤੂੰ?
ਮੈਨੂੰ ਨਹੀਂ ਪਤਾ ਕਿੰਨੇ ਵਜੇ ਜਾਣਾ, ਭਲਾ ਤੁਹਾਨੂੰ ਪਤਾ ਹੀ ਨਹੀਂ ਆ। ਕੱਲ ਦੀ ਮੈਂ ਦਵਾਈ ਦੇਣ ਡਈ ਆ ਕਿ 8 ਵਜੇ ਅਸੀਂ ਇੱਥੋਂ ਤੁਰਨਾ ਆ।
ਚੱਲ ਠੀਕ ਆ ਬਾਬਾ, ਐਵੇਂ ਹੁਣ ਰੌਲਾ ਨਾ ਪਾਈ ਜਾ, ਸਵੇਰੇ ਸਵੇਰੇ ਮੂਡ ਖਰਾਬ ਕਰੀ ਜਾਨੀ ਆ।
ਤੁਸੀਂ ਕੀਤਾ ਮੇਰਾ ਮੂਡ ਖਰਾਬ, ਮੈਂ ਤਾਂ ਬੜੇ ਠੰਡੇ ਸੁਭਾਅ ਨਾਲ ਤੁਹਾਨੂੰ ਫੋਨ ਲਾਇਆ ਸੀ।
ਚੱਲ ਠੀਕ ਆ, ਚੱਲਦੇ ਆ ਹੁਣ। ਮੋਟਰਸਾਈਕਲ ਦੀ ਚਾਬੀ ਲੈਣਾ, ਵੀਰ ਕੋ ਜਾਣਾ, ਮੋਟਰਸਾਈਕਲ ਤੇ ਪੈਣਾ ਵਾ, ਫਿਰ ਬਾਅਦ ਚ ਉਹਨੇ ਵੀ ਜਾਣਾ।
ਜਾਓ ਪਹਿਲਾਂ ਉਹ ਚਾਬੀ।
ਕਾਹਦਾ ਰੌਲਾ ਰੱਪਾ ਪੈਣ ਡਿਆ ਇੰਨਾ?
ਉਹ ਕੋਈ ਵੀ ਨਹੀਂ ਰੌਲਾ ਰੱਪਾ, ਆ ਪ੍ਰੀਤ ਨੂੰ ਜਾਣਾ ਸੀ ਮਾੜੇ ਜਿਹੇ ਅੱਡੇ ਤੱਕ ਛੱਡਣ। ਉਹ ਚਾਬੀ ਕਿੱਥੇ ਮੋਟਰਸਾਈਕਲ ਦੀ?
ਚਾਬੀ ਤਾਂ ਉੱਥੇ ਬਾਹਰ ਹੀ ਟੰਗੀ ਆ, ਤੇ ਇਹਦੇ ਚ ਪੁੱਛਣ ਦੀ ਕੀ ਲੋੜ ਆ? ਮੋਟਰਸਾਈਕਲ ਚਾਹੀਦਾ ਸੀ, ਲੈ ਜਾਂਦਾ।
ਉਹ ਪੁੱਛਣ ਤੇ ਮੈਂ ਤਾਂ ਡਿਆ, ਤੁਸੀਂ ਵੀ ਜਾਣਾ ਹੋਣਾ ਬਾਅਦ ਚ ਕੰਮ ਤੇ।
ਮੇਰਾ ਤਾਂ ਤੈਨੂੰ ਪਤਾ ਹੀ ਆ, ਮੈਂ ਜਿਹੜੇ ਵੇਲੇ ਜਾਣਾ। ਜਾ ਤੂੰ।
ਲੈ ਜਾ ਫਿਰ ਮੈਂ।
ਹਾਂ, ਜਾ।
ਚੱਲ ਆ ਜਾ, ਚੱਲੀਏ।
ਵਿੱਕੀ, ਭਾਜੀ ਨੇ ਕੋਈ ਗੱਲਬਾਤ ਤੇ ਨਹੀਂ ਕੀਤੀ?
ਹੂੰ। ਉਹਨੇ ਕਿਹੜੀ ਗੱਲੋਂ ਕਰਨੀ ਕੋਈ ਗੱਲਬਾਤ?
ਕੁਝ ਪੁੱਛਿਆ?
ਨਾ।
ਮੈਨੂੰ ਡਰ ਜਿਹਾ ਹੋਣ ਡਿਆ ਸੀ ਨਾ, ਜਿੱਦਾਂ ਮੰਮੀ ਕਹਿਣ ਡੇ ਸੀ ਕਿ ਭਾਈ ਮਨਾ ਕਰ ਜਾਣ।
ਦੱਸ, ਉਹਨੇ ਕਾਹਤੋਂ ਮਨਾ ਕਰਨਾ? ਉਹਨੂੰ ਮੈਂ ਹੋ ਗਿਆ ਕਿ ਅੱਡੇ ਤੱਕ ਛੱਡਣ ਚੱਲਿਆ, ਉਹਨੇ ਤਾਂ ਕੋਈ ਗੱਲਬਾਤ ਨਹੀਂ ਕੀਤੀ। ਆ ਜਾ।
ਚੱਲ ਪਈ ਮੇਰੀ ਧੀ?
ਹਾਂਜੀ, ਚਲੋ ਚੰਗਾ ਮੰਮੀ ਜੀ।
ਚੰਗਾ ਪੁੱਤ, ਜਾਓ ਜਾਓ, ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ। ਧਿਆਨ ਨਾਲ ਜਾਇਓ, ਹੈਂ।
ਹਾਂਜੀ ਹਾਂਜੀ ਮੰਮੀ।
ਲੇਟ ਤੇ ਨਹੀਂ ਹੋ ਗਈ?
ਨਹੀਂ ਨਹੀਂ।
ਚੱਲ ਜਾਓ ਜਾਓ।
ਆ ਜੋੜੀ ਕਿੱਥੇ ਗਈ ਆ?
ਜਿੱਥੇ ਮਰਜ਼ੀ ਗਏ ਹੋਣ, ਤੈਨੂੰ ਕੀ ਲੱਗੇ?
ਨਾ ਮੈਨੂੰ ਕਹੋ ਕਿਉਂ ਨਾ ਲੱਗੇ? ਮੈਂ ਘਰ ਦਾ ਜੀ ਨਹੀਂ ਹੈਗਾ? ਮੈਂਬਰ ਨਹੀਂ ਮੈਂ ਘਰ ਦਾ? ਦੱਸੋ ਮੈਨੂੰ ਕਿੱਥੇ ਗਏ ਆ?
ਨੌਕਰੀ ਮਿਲੀ ਹੈ ਪ੍ਰੀਤ ਨੂੰ, ਉੱਥੇ ਗਏ ਨੇ, ਛੱਡਣ ਗਿਆ ਪ੍ਰੀਤ ਨੂੰ ਵਿੱਕੀ।
ਅੱਛਾ, ਆ ਵਧੀਆ ਵਾ ਤੁਹਾਡਾ ਸਾਰਿਆਂ ਜਾਣਿਆਂ ਦਾ। ਉਹ ਘਰ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਉਹਨੂੰ ਨੌਕਰੀ ਮਿਲੀ ਆ, ਤੇ ਮੈਨੂੰ ਦੱਸਣਾ ਕਿਸੇ ਨੇ ਜ਼ਰੂਰੀ ਨਹੀਂ ਸਮਝਿਆ। ਉਹੀ ਗੱਲ, ਤੇ ਹੁਣ ਇਹ ਨੌਕਰੀ ਜਾਇਆ ਕਰੂਗੀ, ਹੈਂ, ਬੁੱਲ੍ਹ ਰੰਗ ਕੇ ਹੱਥ ਦੇ ਉੱਤੇ ਹੁਣ ਬੈਗੂ ਜਿਹਾ ਪਾ ਕੇ ਤੇ ਹੁਣ ਬੱਸਾਂ ਦੇ ਵਿੱਚ ਜਾ ਕੇ ਧੱਕੇ ਖਾਇਆ ਕਰੂ ਇਹ।
ਤੇ ਸ਼ੁਕਰ ਕਰ ਨੌਕਰੀ ਮਿਲੀ ਆ, ਸਾਨੂੰ ਤੇ ਚਾਅ ਹੀ ਬੜਾ ਵਾ, ਤੇ ਤੂੰ ਹਾਂ ਗੱਲਾਂ ਕਰਨ ਡਿਆ ਵਾ।
ਹਾਂ ਹਾਂ, ਤੁਹਾਨੂੰ ਤੇ ਚਾਅ ਹੋਣਾ ਹੀ ਆ। ਤੁਹਾਨੂੰ ਨੋਟਾਂ ਦੀ ਕਮੀ ਆ ਗਈ ਆ ਨਾ, ਤੁਹਾਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ, ਤੁਹਾਨੂੰ ਪਾਉਣ ਨੂੰ ਕੱਪੜਾ ਨਹੀਂ ਮਿਲਦਾ। ਤੁਹਾਨੂੰ ਤੇ ਚਾਅ ਚੜ੍ਹਨਾ ਹੀ ਚੜ੍ਹਨਾ।
ਹਰ ਕੋਈ ਰੁਜ਼ਗਾਰ ਲੱਭਦਾ ਵਾ, ਫੇਰ ਕੀ ਹੋ ਗਿਆ ਮਿਲ ਗਈ ਆ ਤੇ?
ਆ ਤੇ ਅਸੀਂ ਮਰ ਗਏ ਆ? ਰੁਜ਼ਗਾਰ ਲੱਭਦਾ ਵਾ। ਮਾਤਾ, ਮੇਰੀ ਇੱਕ ਗੱਲ ਸੁਣ ਲਾ, ਮੈਨੂੰ ਨਹੀਂ ਉਹ ਆਹ ਕੰਮ ਪਸੰਦ ਹੈਗਾ ਨੌਕਰੀ ਨਾਕਰੀ ਵਾਲਾ। ਉਹ ਇੰਨੇ ਪੈਸੇ ਲਾ ਕੇ ਵਿਆਹ ਕੇ ਉਹਨੂੰ ਕਾਹਦੇ ਲਈ ਲਿਆਂਦਾ ਸੀ? ਨੌਕਰੀਆਂ ਕਰਾਉਣ ਵਾਸਤੇ? ਉਹਨੂੰ ਲਿਆਂਦਾ ਸੀ ਘਰ ਦੇ ਵਿੱਚ ਤੁਹਾਡੀ ਹੈਲਪ ਕਰਨ ਵਾਸਤੇ, ਤੁਹਾਡੀ ਮਦਦ ਕਰਾਇਆ ਕਰੂਗੀ। ਹੁਣ ਉਹ ਤੇ ਚੱਲ ਗਈ ਨਾ ਪੱਲਾ ਝਾੜ ਕੇ, ਉਹ ਜਿੰਨਾ ਹੁਣ ਭਾਂਡਿਆਂ ਦਾ ਢੇਰ ਪਿਆ ਵਾ, ਸਾਰਾ ਤੈਨੂੰ ਮਾਂਜਣਾ ਪੈਣਾ। ਭੁਗਤੋ ਆਪਣੇ ਸਿਰ ਦੇ ਉੱਤੇ, ਇਹੋ ਕੁਝ ਹੀ ਰਹਿ ਗਿਆ ਹੁਣ ਤੁਹਾਡੇ ਪੱਲੇ। ਨੌਕਰੀ ਉਹ ਕਰਨ ਡੈ ਪਈ ਆ ਤੇ ਨੌਕਰਾਣੀ ਤੂੰ ਬਣ ਕੇ ਬਹਿ ਗਈ ਆ। ਠੀਕ ਆ, ਪਕਾ ਤੇ ਖਵਾਲ ਸਾਨੂੰ ਸਾਰਿਆਂ ਜਾਣਿਆਂ ਨੂੰ। ਮੈਂ ਅਜੇ ਵੀ ਕਹਿਣਾ ਵਾਂ, ਠੰਡੇ ਦਿਮਾਗ ਨਾਲ ਸੋਚ ਲਓ। ਉਹਨੂੰ ਕਹਿ ਦੇ ਵੀ ਸਾਨੂੰ ਕੋਈ ਕੰਮ ਕੁੰਮ ਦੀ ਲੋੜ ਨਹੀਂ ਹੈਗੀ, ਬੰਦੇ ਹੈਗੇ ਆ ਕਮਾਉਣ ਜੋਗੇ ਤੇ ਕਮਾ ਕੇ ਦਿਆ ਕਰਨਗੇ। ਤੇ ਇੱਕ ਗੱਲ ਹੋਰ ਆ, ਹੁਣ ਤੇਰਾ ਸਪੂਤ ਵੀ ਉਹਦੇ ਪਿੱਛੇ ਪਿੱਛੇ ਰਹਿਣਾ ਈ। ਰੋਜ਼ ਉਹਨੂੰ ਛੱਡ ਆ, ਰੋਜ਼ ਉਹਨੂੰ ਲੈ ਆ, ਮੈਨੂੰ ਵੀ ਕੰਮ ਤੋਂ ਲੇਟ ਕਰਿਆ ਕਰਨਾ ਵਾ, ਮੇਰੇ ਵੀ ਕੰਮ ਦੇ ਉੱਤੇ ਫਰਕ ਪੈਣਾ ਈ। ਤੇ ਮੁੜ ਕੇ ਪਤਾ ਕੀ ਹੋਇਆ ਕਰਨਾ ਵਾ ਗਾਂਹ? ਜਿਹੜੀਆਂ ਨਾਲ ਕੰਮ ਕਰਿਆ ਕਰਨੀਆਂ ਨੇ ਨਾ, ਅਗਲਿਆਂ ਨੇ ਆਖਿਆ ਕਰਨਾ ਵਾ ਸਾਡੇ ਘਰ ਪਾਰਟੀ ਆ, ਇੱਥੇ ਆਓ। ਤੇ ਇਹਨੇ ਵੀ ਮੁੜ ਕੇ ਆਪਣਾ ਬੈਗੂ ਜਿਹਾ ਪਾ ਕੇ ਮੋਢੇ ਦੇ ਉੱਤੇ ਤੁਰ ਪਿਆ ਕਰਨਾ ਵਾ, ਤੇ ਮੁੜ ਕੇ ਇੱਥੇ ਵੀ ਪਾਰਟੀਆਂ ਹੋਇਆ ਕਰਨੀਆਂ ਵਾ, ਤੇ ਫਿਰ ਐਸ ਘਰ ਦੇ 'ਚ ਹੀ ਮਹਿਫਲਾਂ ਸਜਿਆ ਕਰਨੀਆਂ ਈ ਓ। ਤੇ ਮੈਨੂੰ ਨਹੀਂ ਉਹ ਇਹ ਕੰਮ ਚੰਗਾ ਲੱਗਦਾ, ਤੇ ਇਹ ਕੰਮ ਹੋਣੇ ਹੀ ਓ, ਤੇਰੀਆਂ ਅੱਖਾਂ ਦੇ ਸਾਹਮਣੇ ਹੋਣੇ ਹੀ ਓ। ਅੱਜ ਤੇਰੀਆਂ ਮੇਰੀਆਂ ਇਹ ਗੱਲਾਂ ਬੁਰੀਆਂ ਲੱਗਣੀਆਂ ਵਾ, ਪਰ ਕਿਸੇ ਦਿਨ ਨੂੰ ਤੂੰ ਆਖਣਾ ਵਾ ਵੀ ਹਾਂ ਬਈ, ਇਹ ਸਹੀ ਕਹਿੰਦਾ ਸੀ। ਤੇ ਇਸ ਕਰਕੇ ਉਹਨੂੰ ਕਹਿ ਦੇ ਵੀ ਸਾਨੂੰ ਨੌਕਰੀ ਨਹੀਂ ਚਾਹੀਦੀ।
ਤੇਰਾ ਦਿਮਾਗ ਖਰਾਬ ਹੋ ਗਿਆ, ਤੈਨੂੰ ਨੌਕਰੀ ਨਹੀਂ ਸਾਨੂੰ ਚਾਹੀਦੀ? ਅਸੀਂ ਤੇ ਸ਼ੁਕਰ ਕੀਤਾ ਨੌਕਰੀ ਮਿਲੀ ਆ ਤੇ।
ਤਾਂ ਠੀਕ ਆ ਫਿਰ, ਕਰੋ ਆਪਣੀਆਂ ਮਰਜ਼ੀਆਂ, ਪਰ ਇਹ ਘਰ ਦੇ 'ਚ ਹੁਣ ਖਲਾਰਾ ਪਊਗਾ ਇਸ ਗੱਲ ਨੂੰ ਲੈ ਕੇ। ਮੰਨਣੀ ਤਾਂ ਹੈ ਨਹੀਂ ਕਿਸੇ ਨੇ ਇੱਥੇ ਕਿਸੇ ਦੀ।
ਗਾਂਹ ਜਾ। ਹੈਲੋ ਪੰਮਾ, ਕਿੱਥੇ ਆ? ਆ ਗਈ ਆ? ਅੱਛਾ, ਬੱਸ 'ਚ ਆ। ਐਦਾਂ ਕਰ, ਵਿੱਕੀ ਗਿਆ ਪ੍ਰੀਤ ਨੂੰ ਛੱਡਣ ਅੱਡੇ ਤੇ, ਤੇ ਤੂੰ ਉਹਨੂੰ ਫੋਨ ਕਰ ਲਾ ਵੀ ਮੈਨੂੰ ਵੀ ਨਾਲ ਹੀ ਲੈ ਚੱਲੀਂ। ਆਹੋ, ਕਰ ਲਾ, ਕਰ ਲਾ ਮੇਰੀ ਧੀ। ਚੱਲ ਇਕੱਠੇ ਆ ਜਾਓ, ਚੰਗਾ ਫਿਰ, ਓਕੇ।
ਲੈ ਮੇਰੀ ਧੀ ਆ ਗਈ ਨੀ ਹੁਣ ਚਾਹ।
ਮੰਮੀ ਸਤਿ ਸ਼੍ਰੀ ਅਕਾਲ।
ਠੰਡ ਹੀ ਪੈ ਗਈ ਆ।
ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ। ਮੈਨੂੰ ਵਿੱਕੀ ਨੇ ਦੱਸਿਆ ਆਉਂਦਿਆਂ ਵੀ ਪ੍ਰੀਤੀ ਨੂੰ ਨੌਕਰੀ ਮਿਲ ਗਈ ਆ, ਤੇ ਮੈਨੂੰ ਇੰਨਾ ਚਾਅ ਚੜਿਆ ਨਾ, ਸੱਚੀ ਬੜੀ ਖੁਸ਼ੀ ਹੋਈ ਵੀ ਮੇਰੀ ਭਰਜਾਈ ਨੂੰ ਨੌਕਰੀ ਮਿਲੀ ਆ।
ਹਾਂ, ਭੈਣਾਂ ਨੂੰ ਵਧਾਈ ਹੋਏ ਕਿ।
ਹਾਂਜੀ, ਤੇ ਆਹ ਤੇ ਤੁਸੀਂ ਬਹੁਤ ਹੀ ਵਧੀਆ ਕੀਤਾ ਜਿਹੜਾ ਮੈਨੂੰ ਦੱਸ ਦਿੱਤਾ ਕਿ ਵਿੱਕੀ ਅੱਡੇ ਤੇ ਆਇਆ ਵਾ, ਤੇ ਚੱਲ ਇਹ ਮੈਨੂੰ ਨਾਲ ਹੀ ਲੈ ਕੇ ਆ ਗਿਆ।
ਆਹ ਮੈਂ ਤਾਂਹੀਓ ਦੱਸਿਆ ਨਾ, ਚੰਗਾ ਹੋਇਆ ਤੂੰ ਮੈਨੂੰ ਫੋਨ ਕਰ ਦਿੱਤਾ ਸੀ। ਤੇ ਮੈਂ ਅੱਗੋਂ ਤੈਨੂੰ ਦੱਸ ਦਿੱਤਾ।
ਹਾਂਜੀ। ਹਾਂ।
ਪੰਮੋ, ਮੈਨੂੰ ਇਹ ਦੱਸ ਪਹਿਲਾਂ ਵੀ ਚਾਹ ਪੀਣੀ ਆ ਕਿ ਰੋਟੀ ਖਾਣੀ ਆ?
ਨਹੀਂ ਮੰਮੀ ਜੀ, ਰੋਟੀ ਤੇ ਮੈਂ ਖਾ ਕੇ ਤੁਰੀ ਹਾਂ ਤੇ ਚਾਹ ਨਹੀਂ ਮੈਂ ਪੀਣੀ। ਵਿੱਕੀ ਨੇ ਮੈਨੂੰ ਅੱਡੇ ਤੋਂ ਜੂਸ ਪਿਆਲਤਾ ਸੀਗਾ ਤੇ ਹੁਣ ਮੈਂ ਕੁਛ ਨਹੀਂ ਖਾਣਾ ਪੀਣਾ ਅਜੇ।
ਚੱਲ ਕੋਈ ਨਹੀਂ, ਜਦੋਂ ਖਾਣਾ ਹੋਵੇ ਦੱਸਦੀ ਹੈਂ।
ਹੋਰ ਤੁਸੀਂ ਦੱਸੋ ਵੀ ਤੁਹਾਡੀ ਸਿਹਤ ਠੀਕ ਰਹਿੰਦੀ ਆ ਨਾ?
ਹਾਂ, ਮੈਂ ਠੀਕ ਆ।
ਚਲੋ ਵਧੀਆ।
ਉਹ ਬੱਲੇ, ਭੈਣ ਆਈ ਆ।
ਸਤਿ ਸ਼੍ਰੀ ਅਕਾਲ ਕਵਲ, ਹੋਰ ਸੁਣਾ ਕੀ ਹਾਲ ਚਾਲ ਆ?
ਹਾਂ ਹਾਂ ਵਧੀਆ, ਤੁਸੀਂ ਸੁਣਾਓ ਆਪਣੇ?
ਆਪਣਾ ਵੀ ਬਹੁਤ ਵਧੀਆ।
ਤੇ ਬੜਾ ਸਵਖਤੇ ਸਵਖਤੇ ਮੋਰਚਾ ਮਾਰਿਆ।
ਸਵਾਸਤੇ ਸਵਾਸਤੇ ਕੀ ਆਉਣਾ ਸੀਗਾ, ਮੁੰਡਾ ਡਿਆ ਸੀ ਸਕੂਲ ਨੂੰ ਤਿਆਰ ਹੋਣ ਤੇ ਮੈਂ ਉਹਦੇ ਨਾਲ ਮੋਟਰਸਾਈਕਲ ਤੇ ਅੱਡੇ ਤੱਕ ਆ ਗਈ, ਤੇ ਅੱਗੋਂ ਅੱਡੇ ਤੇ ਆਈ ਤੇ ਵਿੱਕੀ ਅੱਡੇ ਤੇ ਖਲੋਤਾ ਸੀਗਾ, ਉਹਦੇ ਨਾਲ ਬਹਿ ਕੇ ਘਰ ਆ ਗਈ।
ਠੀਕ ਆ ਠੀਕ ਆ, ਕਿਰਾਇਆ ਬਚਾ ਲਿਆ ਫਿਰ ਭੈਣ ਨੇ।
ਕਿਰਾਇਆ ਬਚਾਉਣਾ ਸੀ, ਭੈਣਾਂ ਸਿਆਣੀਆਂ ਹੋ ਗਈਆਂ ਹੁਣ, ਘਰ ਲੱਗ ਗਿਆ ਸਾਨੂੰ ਵੀ।
ਚੱਲ ਚੰਗੀ ਗੱਲ ਆ। ਤੇ ਉਹ ਹਾਂ, ਮੇਰਾ ਕੰਮ ਠੀਕ ਆ, ਬਸ ਚੱਲਿਆ ਸੀ, ਤਿਆਰ ਹੋਣ ਲੱਗਾ ਸੀ।
ਹੋਰ ਤੂੰ ਸੁਣਾ ਕਿੱਦਾਂ ਚੱਲਦਾ ਕੰਮ ਕਾਰ?
ਉਹੀ ਮੈਂ ਆਖਣ ਆਇਆ ਸੀ, ਉਹ ਮਾਤਾ ਕੋ ਸਾਬਣ ਸੂਬਣ ਨਹੀਂ ਰੱਖਿਆ ਜਾਂਦਾ ਦਸ ਬਾਥਰੂਮ ਦੇ ਵਿੱਚ? ਉਹ ਚਿੱਪਰਾਂ ਇੰਨੀਆਂ ਇੰਨੀਆਂ ਰਹਿ ਜਾਂਦੀਆਂ ਵਾ, ਉਹਨਾਂ ਨੂੰ ਮਲਦੇ ਰਹਿੰਦੇ ਜੇ।
ਤੇ ਸਾਬਣ ਤੈਨੂੰ ਪਤਾ ਹੀ ਆ, ਪੀਪੇ ਦੇ ਵਿੱਚ ਸਾਬਣ ਸੌਦਾ ਸਾਰਾ ਪਿਆ ਵਾ, ਤੇ ਉੱਥੋਂ ਸਾਬਣ ਦੀ ਗਾਚੀ ਲੈ ਜਾ ਬਾਥਰੂਮ 'ਚ।
ਤਾਂ ਸਾਰਾ ਦਿਨ ਵਿਹਲੀ ਰਹਿੰਦੀ ਆ, ਉੱਥੇ ਰੱਖ ਲਿਆ ਕਰ ਇਹਨਾਂ ਚੀਜ਼ਾਂ ਦਾ ਕੰਮ।
ਆਹੋ।
ਇੰਨਾ ਕੁ ਕੰਮ ਤੇ ਕਰ ਛੜਿਆ ਕਰ।
ਵਿਹਲੀ ਰਹਿੰਦੀ ਆ, ਇਹਦਾ ਇਹ ਕੰਮ ਹੀ ਵੀ ਮੈਨੂੰ ਕੱਛਾ ਦਿਓ, ਤੌਲੀਆ ਦਿਓ, ਸਾਬਣ ਫੜਾਓ, ਤੇਲ ਫੜਾਓ, ਇਹੋ ਕੁਛ ਗਾਉਂਦਾ ਰਹਿੰਦਾ ਵਾ।
ਤੇ ਘਰ ਦੇ ਵਿੱਚ ਘਰਦਿਆਂ ਦਾ ਹੋਰ ਕੰਮ ਕੀ ਹੁੰਦਾ ਵਾ? ਜੇ ਵੀ ਚੀਜ਼ਾਂ ਨਹੀਂ ਫੜਾਉਣੀਆਂ ਫਿਰ ਕਰਨਾ ਕੀ ਤੁਹਾਨੂੰ, ਅਚਾਰ ਪਾਉਣਾ ਤੁਹਾਡਾ?
ਹਾਂ ਮੰਮੀ, ਇਹਨੂੰ ਕੀ ਹੋਇਆ ਵਾ? ਇਹ ਤੁਹਾਨੂੰ ਖਿਜਿਆ ਖਿਜਿਆ ਪਈ ਚਲੇ ਜਾਂਦਾ ਵਾ ਤੇ ਗਾੜੀਆਂ ਤੁਸੀਂ ਵੀ ਉਹਨੂੰ ਖਿੱਚ ਕੇ ਪੈਣ ਡਏ ਈ ਓ। ਜਦੋਂ ਆਈਏ ਨਾ ਤੁਹਾਡਾ ਇਹੋ ਹੀ ਹਾਲ ਹੁੰਦਾ ਵਾ, ਤੁਸੀਂ ਇੱਕ ਦੂਜੇ ਦੇ ਨਾਲ ਲੜਦੇ ਹੀ ਰਹਿੰਦੇ ਈ ਓ, ਤੁਹਾਡੀ ਮਾਸਾ ਨਹੀਂ ਬਣਦੀ ਕਿਤੇ ਘਰ 'ਚ।
ਤੈਨੂੰ ਪਤਾ ਤਾਂ ਹੈਗਾ ਇਹਦੇ ਸੁਭਾਅ ਦਾ ਵੀ ਕਿੱਦਾਂ ਦਾ ਹੈ। ਕੀ ਕਰੇ ਬੰਦਾ, ਨਾ ਇਹ ਵਿਆਹ ਕਰਾਉਂਦਾ ਨਾ ਕਿਸੇ ਪਾਸੇ ਲੱਗਦਾ, ਐਦਾਂ ਹੀ ਕਰਦਾ ਰਹਿੰਦਾ, ਆਹ ਚੀਜ਼ ਦੇ ਦਿਓ, ਆਹ ਚੀਜ਼ ਦੇ ਦਿਓ। ਦੱਸ ਵਿਆਹ ਕਰਾਇਆ ਹੋਵੇ ਤੇ ਮੇਰੇ ਸਿਰੋਂ ਤੇ ਭਾਰ ਲੱਥੇ, ਬੋਝ ਲੱਥੇ।
ਪਤਾ ਨਹੀਂ ਮੰਮੀ ਇਹਨੇ ਕਦੋਂ ਵਿਆਹ ਕਰਾਉਣਾ ਵਾ, ਮੈਨੂੰ ਤੇ ਇਹੋ ਹੀ ਟੈਨਸ਼ਨ ਪਈ ਰਹਿੰਦੀ ਏ ਇਹਦੀ ਵੀ ਇਹ ਵੀ ਆਪਣੇ ਘਰ ਵਸ ਰਸ ਜਾਵੇ।
ਧੀਏ, ਕਿੱਥੇ ਇਹਨੇ ਵਸਣਾ ਰਸਣਾ, ਇਹਨੇ ਕਿੱਥੇ ਵਿਆਹ ਕਰਾਉਣਾ, ਇਹਨੇ ਸਾਨੂੰ ਹੀ ਸਾੜਨਾ, ਆਪ ਵੀ ਸੜਦਾ ਸਾਨੂੰ ਵੀ ਸਾੜਦਾ ਵਾ, ਨਾਲੇ ਸਾਡੀ ਹੋਰਨਾਂ ਕੋਲ ਬੇਇੱਜ਼ਤੀ ਕਰਾਉਂਦਾ ਵਾ ਇੰਨੀ ਜ਼ਿਆਦਾ ਜਿਹਦਾ ਕੋਈ ਹਿਸਾਬ ਨਹੀਂ।
ਕਿਉਂ ਮੰਮੀ, ਕੀ ਗੱਲ ਹੋ ਗਈ?
ਉਹ ਗੱਲ ਮੈਂ ਦੱਸਦਾ ਭੈਣ ਤੈਨੂੰ, ਆ ਥੋੜੇ ਕੁ ਦਿਨਾਂ ਦੀ ਗੱਲ ਆ, ਮੰਮੀ ਨੇ ਫੇਰ ਕੋਈ ਵਿਚੋਲਣ ਸੱਦ ਲਈ ਇੱਥੇ ਵੀ ਚੱਲ ਇਹਦਾ ਵਿਆਹ ਹੋ ਹੀ ਜਾਵੇ। ਉਹਨਾਂ ਦੇ ਵਿੱਚ ਬੈਠਿਆਂ ਫੋਟੋ ਵੀ ਵੇਖ ਕੇ ਚੰਗੀ ਭਲੀ ਹਾਂ ਵੀ ਕਰਤੀ ਆ, ਤਾਂ ਬਾਅਦ ਚ ਪਤਾ ਨਹੀਂ ਇਹਨੂੰ ਕੀ ਦੌਰਾ ਪਿਆ ਵਾ, ਇਹੋ ਜਿਹੀ ਮੈਨੂੰ ਕੁੜੀ ਪਸੰਦ ਨਹੀਂ ਹੈਗੀ। ਤੇ ਨਾ ਵੀ ਕਹਿੰਦਾ ਫਿਰ ਮੰਮੀ ਨੂੰ ਕਿ ਤੁਸੀਂ ਕਰੋ, ਮੰਮੀ ਕੋਲੋਂ ਨਾ ਕਰਵਾਈ ਆ।
ਇੱਡੀ ਕੀ ਗੱਲ ਹੋ ਗਈ ਜਿਹੜਾ ਇਹਨੂੰ ਕੁੜੀ ਨਹੀਂ ਮੁੜ ਕੇ ਪਸੰਦ ਆਈ? ਪਹਿਲਾਂ ਉਹਨੇ ਹਾਂ ਕਰਤੀ ਤੇ ਮੁੜ ਕੇ ਨਾ ਕਰਤੀ, ਕੋਈ ਗੱਲ ਹੋਈ ਹੋਊਗੀ ਆਖਰ।
ਹੁਣ ਇਸ ਗੱਲ ਦਾ ਤੁਹਾਨੂੰ ਨਹੀਂ ਭੈਣ ਪਤਾ, ਇਹਨੂੰ ਤਾਂ ਬਸ ਇਹ ਹੀ ਹੋ ਕਿ ਦੂਜਿਆਂ ਦੇ ਸਾਹਮਣੇ ਚੰਗਾ ਬਣਨਾ ਆਉਂਦਾ ਆ ਤਾਂ ਘਰਦਿਆਂ ਦੀ ਬਿਲਕੁਲ ਇੱਜ਼ਤ ਨਹੀਂ ਕਰਦਾ। ਤੇ ਅਗਲੀ ਨੇ ਪਤਾ ਕੀ ਕੀਤਾ, ਇੱਥੇ ਘਰ ਆ ਕੇ ਮੰਮੀ ਦੀ ਲਾਹ ਕਰਕੇ ਗਈ ਆ।
ਭਈ ਅਗਲੀ ਨੇ ਤਾਂ ਕਰਨੀ ਆ, ਪਹਿਲਾਂ ਤੁਸੀਂ ਹਾਂ ਕਰਤੀ, ਅਗਲੀ ਨੇ ਉਧਰ ਵੀ ਫੋਨ ਫਾਨ ਕਰਤਾ ਹੋਊਗਾ ਤੇ ਮੁੜ ਕੇ ਤੁਹਾਡੇ ਉਹ ਗੱਲ ਤੁਸੀਂ ਜਵਾਬ ਦੇ ਦਿੱਤਾ। ਏਦਾਂ ਕਿਸੇ ਦੀਆਂ ਧੀਆਂ ਭੈਣਾਂ ਛੱਡੀਆਂ ਜਾਂਦੀਆਂ?
ਹੋਰ ਕੀ, ਮੈਨੂੰ ਤੇ ਇਹਦੀ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਘਰਦਿਆਂ ਦੇ ਉੱਤੇ ਇੰਨੀ ਚੌਧਰ ਜਮਾਉਂਦਾ ਵਾ, ਇਹ ਚਾਹੁੰਦਾ ਕੀ ਆ ਵੀ 10 ਵਿਆਹ ਕਰਾ ਲੇ ਆਪਣਾ ਤਾਂ ਆਪਣੀ ਗ੍ਰਸਤੀ ਦੇ ਵਿੱਚ ਪਵੇ। ਉਹ ਵਿਚੋਲਨ ਤੇ ਲਾਹ ਕਰਕੇ ਗਈ ਗਈ ਮੰਮੀ ਦੀ, ਤੇ ਮਗਰੋਂ ਰਹਿੰਦੀ ਖੁੰਦੀ ਜਿਹੜੀ ਇਹਨੇ ਲਾਹ ਕੀਤੀ ਆ ਉਹਦੇ ਨਾਲੋਂ ਵੀ ਵੱਧ। ਉਹ ਮੈਂ ਤਾਂ ਕਹਿੰਦਾ ਇਹਦਾ ਵਿਆਹ ਹੋਵੇ ਤੇ ਜ਼ਿੰਮੇਵਾਰੀ ਇਹਦੇ ਸਿਰ ਤੇ ਪਵੇ ਤੇ ਇਹਨੂੰ ਵੀ ਪਤਾ ਲੱਗੇ ਦੁਨੀਆਦਾਰੀ ਦਾ।
ਇਹ ਤਾਂ ਪਤਾ ਕੀ ਕਰਦਾ ਈ, ਕਿੱਧਰ ਨੂੰ ਕੋਈ ਗਿਆ ਆ, ਕਿੱਧਰੋਂ ਕੋਈ ਆਇਆ ਆ, ਕੀ ਕਰਨ ਡਿਆ, ਕੀ ਹੋਣ ਡਿਆ ਘਰ ਦੇ ਵਿੱਚ, ਐ ਹੂੰ ਐ ਹੂੰ ਨਜ਼ਰ ਘੁਮਾਏਗਾ। ਜੋ ਕਹਿੰਦਾ ਮੈਂ ਕਵਾਂ ਨਾ, ਉਹ ਹੀ ਕੰਮ ਹੋਣਾ ਚਾਹੀਦਾ, ਦੂਜਾ ਕੰਮ ਨਹੀਂ ਹੋਣਾ ਚਾਹੀਦਾ।
ਸੜੀ ਜਾਂਦਾ, ਵੇਖ ਵੇਖ ਕੇ ਸੜੀ ਜਾਂਦਾ, ਇਹਨੂੰ ਸੜਨ ਤੋਂ ਸਿਵਾ ਹੋਰ ਕੋਈ ਕੰਮ ਹੈ ਹੀ ਨਹੀਂ ਆ।
ਆਪ ਵੀ ਸੜਦਾ, ਸਾਨੂੰ ਵੀ ਸੜਦਾ ਆ। ਸੜਨ ਦੀ ਗੱਲ ਸੁਣ ਲਾ, ਵਿੱਕੀ ਭਾਵੇਂ ਗੁੱਸਾ ਹੀ ਕਰੇ, ਪ੍ਰੀਤ ਅੱਜ ਪਹਿਲੇ ਦਿਨ ਨੌਕਰੀ ਤੇ ਗਈ ਆ, ਸਾਨੂੰ ਇੰਨਾ ਚਾਅ ਆ, ਇੰਨੀ ਖੁਸ਼ੀ ਆ ਵੀ ਚੱਲ ਸ਼ੁਕਰ ਹੋਇਆ ਨੌਕਰੀ ਮਿਲੀ ਆ, ਤੇ ਮੇਰੇ ਨਾਲ ਝੁੱਟੀ ਲਾ ਵੀ ਲਈ ਆ।
ਇਹ ਕਿਹੜੀ ਗੱਲੋਂ ਇਹਨੇ ਝੁੱਟੀ ਲਾ ਲਈ?
ਵੀ ਹਾਂ ਜਾਂ ਨੌਕਰੀ ਕਿਉਂ ਕਰਦੀ ਆ, ਅਸੀਂ ਨਹੀਂ ਨੌਕਰੀ ਇਹ ਕਰਨ ਦੇਣੀ ਹੈਗੀ।
ਲੈ ਮੰਮੀ, ਹੈ ਸ਼ਦਾਈ ਨਾ ਹੋਵੇ ਤੇ ਇਹ ਕਿਹੜੀ ਗੱਲੋਂ ਪ੍ਰੀਤ ਦੇ ਨੌਕਰੀ ਕਰਨ ਤੋਂ ਔਖਾ ਹੁੰਦਾ ਵਾ? ਇਹਨੂੰ ਨਹੀਂ ਪਤਾ ਵੀ ਲੋਕੀ ਤੇ ਨੌਕਰੀਆਂ ਦੀ ਨਹੀਂ ਪੰਡਾਂ ਰੁਪਈਆਂ ਦੀਆਂ ਚੁੱਕੀ ਫਿਰਨ ਡਏ ਆ। ਇਹ ਤੇ ਸ਼ੁਕਰ ਕਰੋ ਰੱਬ ਦਾ ਵੀ ਤੁਹਾਨੂੰ ਰੱਬ ਨੇ ਘਰੇ ਹੀ ਨੌਕਰੀ ਦੇਤੀ ਆ। ਆ ਵਿੱਕੀ ਹੁਣੀ ਆ, ਕਿੰਨੇ ਇਹਨਾਂ ਨੇ ਤਰਲੇ ਮਾਰੇ ਨੌਕਰੀਆਂ ਨੂੰ, ਮਿਲੀ ਕਿਤੇ ਨੌਕਰੀ? ਉਦਾਂ ਹੀ ਬੈਠੇ ਆ ਨਾ। ਨਾਲੇ ਘਰ ਦੇ ਵਿੱਚ ਇੱਕ ਵੀ ਜੀ ਨੌਕਰੀ ਕਰਦਾ ਹੋਵੇ ਨਾ ਤੇ ਘਰ ਦਾ ਤੇ ਰੋਹਬ ਹੀ ਵੱਖਰਾ ਹੋ ਜਾਂਦਾ ਵਾ। ਨਾਲੇ ਉਹ ਇੰਨਾ ਪੜ੍ਹੀ ਲਿਖੀ ਆ, ਉਹਨੇ ਆਪਣੀ ਪੜ੍ਹਾਈ ਖੂਹ 'ਚ ਪਾਉਣੀ ਆ ਘਰ ਬਹਿ ਕੇ?
ਭਾਵੇਂ ਜੋ ਮਰਜ਼ੀ ਹੋ ਜੇ, ਜੇ ਸੜਦਾ ਹੋਣਾ ਵੀਰ ਤਾਂ ਸੜੀ ਜਾਵੇ, ਮੈਂ ਇਹਦੇ ਸਾੜੇ ਨਾਲ ਉਹਦੀ ਨੌਕਰੀ ਤੋਂ ਨਹੀਂ ਹਟਾਉਣ ਲੱਗਾ ਉਹਨੂੰ। ਬਾਕੀ ਭੈਣ, ਮੈਂ ਤੈਨੂੰ ਉਹਦੀ ਸੋਚ ਦੱਸਾਂ ਨਾ ਤੇ ਤੂੰ ਹੈਰਾਨ ਹੋ ਜਾਣਾ। ਬੇਸ਼ੱਕ ਪ੍ਰੀਤ ਦੀ ਪਿੱਠ ਸੁਣਦੀ ਆ, ਐਡੀ ਵਧੀਆ ਉਹਦੀ ਸੋਚ ਵਾ ਨਾ, ਜੇ ਹੁਣ ਉਹ ਨੌਕਰੀ ਤੇ ਲੱਗੀ ਆ ਨਾ, ਉਹਦੀ ਸੋਚ ਇਹ ਆ ਕਿ ਸਾਰੀ ਕਮਾਈ ਜਿਹੜੀ ਆ ਆਪਣੇ ਸਾਂਝੇ ਘਰ ਵਿੱਚ ਆਵੇ। ਉਹਨੇ ਇੱਕ ਵਾਰ ਨਹੀਂ ਕਿਹਾ ਕਿ ਮੈਂ ਆਪਣੀ ਵੱਖਰੀ ਕਮਾਈ ਰੱਖਣੀ ਆ ਜਾਂ ਆਪਾਂ ਅੱਡ ਬਾਰੇ ਹੋ ਜਾਈਏ। ਉਹ ਤਾਂ ਸਗੋਂ ਮੈਨੂੰ ਵੀ ਕਹਿਣ ਡਈ ਆ ਕਿ ਵਿੱਕੀ, ਤੁਸੀਂ ਵੀ ਕੋਈ ਕੰਮਕਾਰ ਹੋਰ ਕਰੋ ਨਾਲ ਖੇਤੀਬਾੜੀ ਦੇ, ਤੇ ਹੋਰ ਘਰ ਦੇ ਵਿੱਚ ਕਮਾਈ ਆਊਗੀ। ਉਹਦੀ ਸੋਚ ਇੰਨੀ ਵਧੀਆ ਆ ਤੇ ਇਹਦਾ ਸਾੜਾ ਵੇਖ ਲਓ, ਇਹ ਨੌਕਰੀ ਕਰਦੀ ਆ। ਜੋ ਮਰਜ਼ੀ ਕਹੀ ਜਾਵੇ, ਮੈਂ ਇਹਦੀਆਂ ਗੱਲਾਂ 'ਚ ਨਹੀਂ ਹੋਣ ਵਾਲਾ ਹੈਗਾ ਹੁਣ।
ਮੰਮੀ, ਪਹਿਲੀ ਗੱਲ ਤੇ ਇਹ ਵੀ ਤੁਸੀਂ ਪ੍ਰੀਤ ਦੀ ਨੌਕਰੀ ਨਾ ਛਡਾਇਓ, ਕਵਲ ਜੋ ਕਹਿੰਦਾ ਵਾ ਨਾ ਕਹੀ ਜਾਵੇ। ਤੇ ਦੂਜੀ ਗੱਲ ਵਾ ਇਹ ਵੀ ਤੁਸੀਂ ਇਹ ਜਿਹੜੀ ਗੱਲ ਘਰ ਦੇ ਵਿੱਚ ਹੋਈ ਆ ਨਾ, ਉਹ ਪ੍ਰੀਤ ਦੇ ਕੰਨਾਂ 'ਚ ਨਾ ਪਾਇਓ, ਐਵੇਂ ਵਿਚਾਰੀ ਦਾ ਦਿਲ ਟੁੱਟੂਗਾ। ਕਿੰਨੇ ਚਾਈਂ ਚਾਈਂ ਉਹ ਨੌਕਰੀ ਤੇ ਗਈ ਆ।
ਨਹੀਂ, ਮੈਂ ਵਿੱਕੀ ਦੇ ਸਾਹਮਣੇ ਤੇ ਸਾਰੀ ਗੱਲ ਹੀ ਨਹੀਂ ਤੈਨੂੰ ਦੱਸੀ ਵੀ ਗੁੱਸਾ ਕਰੂਗਾ ਕਿਤੇ। ਨਖੱਤਾ ਕਹਿੰਦਾ ਵਾ ਇਹਨੇ ਤੇ ਸੁਰਖੀ ਬਿੰਦੀ ਲਾ ਕੇ ਨਾ ਤੁਰ ਪਿਆ ਕਰਨਾ ਵਾ ਪਰਸ ਫੜ ਕੇ, ਐਦਾਂ ਦੀਆਂ ਗੱਲਾਂ ਕਰਦਾ ਈ।
ਹਾਂ ਮੰਮੀ, ਐਦਾਂ ਆਂਦਾ ਵਾ? ਦੱਸ ਇਹਨੂੰ ਬੰਦਾ ਪੁੱਛੇ ਵੀ ਸੁਰਖੀ ਉਹਨੇ ਨਹੀਂ ਲਾਉਣੀ ਤੇ ਹੋਰ ਇਹਨੇ ਲਾਉਣੀ ਆ? ਤੇ ਨਾਲੇ ਇਹੋ ਤੇ ਉਮਰ ਆ ਉਹਦੀ ਸੁਰਖੀ ਬਿੰਦੀ ਲਾਉਣ ਦੀ, ਫੇਰ ਉਹਨੇ ਕਦੋਂ ਲਾਉਣੀ ਆ? ਮੁੜ ਕੇ ਸਾਡੇ ਵਾਂਗੂ ਹੀ ਆ, ਸਾਦ ਮਰਾਦੀ ਰਿਹਾ ਕਰਨਾ ਉਹਨੇ ਵਿਚਾਰੀ ਨੇ।
ਹੁਣ ਕੱਲ ਤੇ ਉਹਦਾ ਵਿਆਹ ਹੋਇਆ ਤੇ ਸੁਰਖੀ ਬਿੰਦੀ ਨਾ ਲਾਵੇ ਤੇ ਹੋਰ ਕੀ ਕਰੇ? ਫੇਰ ਕਹਿੰਦਾ ਵਾ ਇਹਨੇ ਪਾਰਟੀਆਂ ਤੇ ਕਿਸੇ ਦੇ ਘਰ ਜਾਇਆ ਕਰਨਾ, ਸਹੇਲੀਆਂ ਭੈਣਾਂ ਦੇ ਸਹੇਲੀਆਂ ਭੈਣਾਂ ਇੱਥੇ ਆਇਆ ਕਰਨਗੀਆਂ, ਮੰਮੀ ਤੂੰ ਇਸੇ ਕੰਮ 'ਚ ਹੀ ਰਿਹਾ ਕਰੇਂਗੀ। ਦੱਸ ਅਜੇ ਮੈਨੂੰ ਕੀ ਹੋਇਆ? ਅਜੇ ਤੇ ਮੈਂ ਚਾਹ ਪਾਣੀ ਰੋਟੀ ਪਾਣੀ ਸਭ ਕੁਝ ਕਰ ਲੈਂਦੀ ਆ।
ਸਹੀ ਕਿਹਾ ਤੁਸੀਂ ਮੰਮੀ, ਇਹ ਸੜਦਾ ਵਾ। ਤੇ ਨਾਲੇ ਤੁਸੀਂ ਬਾਹਲੇ ਕਾਹਲੇ ਨਾ ਪਾਓ, ਕੋਈ ਗੱਲ ਨਹੀਂ, ਆਉਂਦਾ ਵਾ ਨਾ ਨਹਾ ਕੇ ਤੇ ਮੈਂ ਉਹਦੇ ਨਾਲ ਗੱਲ ਕਰਦੀ ਆ ਆਪੇ, ਮੈਂ ਆਪੇ ਸਮਝਾਉਂਦੀ ਉਹਨੂੰ, ਮੇਰੀ ਗੱਲ ਸਮਝਦਾ ਵਾ ਉਹ।
ਆਹ ਤੇਰੀ ਸਮਝ ਲੈ, ਵੇਖ ਲਈ ਸਮਝਾ ਕੇ, ਮੈਂ ਤੇ ਸਿਰ ਦੀਆਂ ਠੀਕਰੀਆਂ ਭੰਨ ਛੱਡੀਆਂ, ਮੇਰੀ ਤੇ ਇੱਕ ਨਹੀਂ ਇਹਨੇ ਮੰਨੀ ਹੈਗੀ।
ਚੱਲ ਕੋਈ ਗੱਲ ਨਹੀਂ।
ਚੱਲ ਚੰਗਾ ਦੀਦੀ, ਮੈਂ ਫਿਰ ਚੱਲਿਆ ਸਟੋਰ ਤੇ, ਤੇ ਮਾਰੋ ਤੁਸੀਂ ਗੱਪਾਂ ਗੁੱਪਾਂ ਹੈਂ।
ਚੱਲਿਆ ਕਿੱਥੇ ਆ? ਇੱਧਰ ਆ, ਮੇਰੀ ਗੱਲ ਸੁਣ।
ਕੀ ਗੱਲ ਕਰਨੀ ਆ?
ਗੱਲ ਆ ਜਾ, ਤੈਨੂੰ ਦੱਸਦੀ ਆ।
ਹਾਂ ਭੈਣ, ਦੱਸ ਕੀ ਗੱਲ ਕਰਨੀ ਆ?
ਗੱਲਾਂ ਮੈਂ ਕਰਨੀਆਂ ਦੋ, ਤੇ ਮੈਨੂੰ ਬਹੁਤਾ ਰੌਲਾ ਨਹੀਂ ਚਾਹੀਦਾ ਇਸ ਗੱਲ ਦੇ ਉੱਤੇ। ਗੱਲ ਵਾ ਇਹ ਵੀ ਪਹਿਲੀ ਗੱਲ ਤੇ ਜਦੋਂ ਕੋਈ ਰਿਸ਼ਤਾ ਆਉਂਦਾ ਵਾ ਤੇ ਤੂੰ ਉਹਨੂੰ ਮੋੜ ਦਿੰਨਾ ਵਾ, ਤੂੰ ਆਖਰ ਚਾਹੁੰਨਾ ਕੀ ਆ?
ਵੇਖ ਭੈਣ, ਇਹਨਾਂ ਰਿਸ਼ਤਾ ਸੱਦਿਆ, ਵਿਚੋਲਣ ਆਈ, ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਮੈਨੂੰ ਸਿਰਫ ਮੇਰੇ ਉੱਤੇ ਥੋਪ ਦਿੱਤਾ ਇਹਨਾਂ ਨੇ ਫੈਸਲਾ, ਵਿਚੋਲਣ ਆਉਣੀ ਉਹ ਘਰ ਆ ਜੀਂ। ਮੈਂ ਇਸ ਕਰਕੇ ਨਾ ਕੀਤੀ।
ਹੈ ਤੂੰ ਸ਼ਦਾਈ ਆ ਵੀ ਦੱਸ ਮੇਰੀ ਗੱਲ ਸੁਣ ਵੀ ਜੇ ਤੂੰ ਵਿਆਹ ਹੁਣ ਨਹੀਂ ਕਰਾਉਣਾ ਤੇ ਕਦੋਂ ਕਰਾਏਂਗਾ? ਤੇਰੇ ਨਾਲੋਂ ਨਿੱਕਾ ਵਿਆਹਿਆ ਗਿਆ ਤੇ ਤੈਨੂੰ ਆਪਣੇ ਆਪ ਨਹੀਂ ਆਉਂਦੀ ਅਕਲ ਵੀ ਮੇਰਾ ਵੀ ਹੁਣ ਵਿਆਹ ਹੋ ਜੇ।
ਉਹ ਕੋਈ ਨਹੀਂ ਭੈਣ, ਜਦੋਂ ਹੋਣਾ ਹੋਊਗਾ ਨਾ ਹੋ ਜਾਊਗਾ, ਤੂੰ ਐਵੇਂ ਟੈਨਸ਼ਨ ਨਾ ਲੈ ਇਹ ਗੱਲ ਦੀ।
ਤੇ ਨਾਲੇ ਜਦੋਂ ਤੂੰ ਜਵਾਬ ਦੇਣਾ ਹੁੰਦਾ ਵਾ ਤੇ ਉਹਨਾਂ ਦੇ ਸਾਹਮਣੇ ਦੇ ਦਿਆ ਕਰ। ਹਾਂ, ਜਿਹੜੀ ਗੱਲ ਕਰਨੀ ਹੁੰਦੀ ਆ ਨਾ ਉਹਨਾਂ ਦੇ ਸਾਹਮਣੇ ਕਰਿਆ ਕਰ। ਬਾਅਦ ਚ ਤੂੰ ਮੰਮੀ ਹੁਣਾਂ ਨੂੰ ਬੁਰੇ ਬਣਾ ਦਿੰਨਾ ਵਾ, ਉਹਨਾਂ ਨੂੰ ਦੋ ਜਵਾਬ। ਇਹ ਗੱਲਾਂ ਕੋਈ ਕਰਨ ਵਾਲੀਆਂ ਵਾ? ਤੂੰ ਨਿਆਣਾ ਵਾ ਹੁਣ? ਉਦਾਂ ਤੇ ਸਾਰਿਆਂ ਨੂੰ ਪ੍ਰਚਾਰ ਦਿੰਨਾ ਵਾ ਵੀ ਐਦਾਂ ਨਹੀਂ ਐਦਾਂ ਹੋਣਾ ਚਾਹੀਦਾ ਘਰ ਦੇ ਵਿੱਚ।
ਉਹ ਭੈਣ, ਬਹੁਤੇ ਪ੍ਰਵਚਨ ਨਾ ਸੁਣਾ, ਮੈਂ ਕੰਮ ਤੇ ਜਾਣਾ ਵਾ। ਜਿਹੜੀ ਦੂਜੀ ਗੱਲ ਕਰਨੀ ਆ ਹੁਣ ਉਹ ਕਰ।
ਤੂੰ ਭਾਵੇਂ ਮੇਰੀ ਗੱਲ ਨੂੰ ਪ੍ਰਵਚਨ ਸਮਝ ਤੇ ਭਾਵੇਂ ਹੋਰ ਕੁਛ ਸਮਝ, ਤੂੰ ਇਸ ਘਰ ਦੇ ਵਿੱਚ ਸਿਆਣਾ ਵਾ, ਤੇਰੇ ਵੱਲ ਵੇਖ ਕੇ ਦੂਜੇ ਵੀ ਇਹ ਗੱਲਾਂ ਸਿੱਖਣਗੇ। ਅੱਜ ਮੰਮੀ ਦੀ ਲਾਹ ਪਾ ਤੂੰ ਕੀਤੀ ਆ, ਭਲਕੇ ਨਿੱਕਾ ਵੀ ਗਾੜੀ ਬੋਲੂਗਾ। ਇਹ ਗੱਲਾਂ ਕੋਈ ਕਰਨ ਵਾਲੀਆਂ ਘਰ ਦੇ ਵਿੱਚ?
ਉਹ ਕੋਈ ਕੁਛ ਨਹੀਂ ਬੋਲਦਾ, ਐਵੇਂ ਨਾ ਤੂੰ ਟੈਨਸ਼ਨ ਲੈ ਇਹ ਗੱਲ ਦੀ।
ਨਾਲੇ ਮੈਂ ਆਹ ਕੀ ਸੁਣ ਡਈ ਆ ਵੀ ਤੂੰ ਪ੍ਰੀਤੀ ਨੂੰ ਆਹਨਾ ਵਾ ਵੀ ਇਹਨੇ ਕੰਮ ਤੇ ਬੁੱਲ ਰੰਗ ਕੇ ਤੁਰ ਪਿਆ ਕਰਨਾ ਵਾ। ਇਹੋ ਜਿਹੀਆਂ ਗੱਲਾਂ ਤੇਰੇ ਮੂੰਹੋਂ ਸੋਹਣੀਆਂ ਲੱਗਦੀਆਂ ਵਾ? ਮੈਨੂੰ ਤੇ ਇਹ ਗੱਲ ਸੁਣਨ 'ਚ ਹੀ ਇੰਨੀ ਬੁਰੀ ਲੱਗੀ ਆ, ਤੇ ਜੇ ਹੋਰ ਉਹਨੂੰ ਪਤਾ ਲੱਗੂਗਾ ਤੇ ਉਹ ਕੀ ਸੋਚੂਗੀ?
ਕੁਛ ਨਹੀਂ ਸੋਚਦੀ, ਕੋਈ ਗੱਲ ਨਹੀਂ, ਕੁਛ ਵੀ ਐਡਾ ਕੋ ਮੈਂ ਕੀ ਦਾ ਪਹਾੜ ਨਹੀਂ ਢਾਤਾ।
ਤੇ ਨਾਲੇ ਇਹ ਗੱਲ ਸੁਣ ਕੇ ਤੇ ਹੁਣ ਮੰਮੀ ਦੇ ਦਿਵਾਲੇ ਨਾ ਹੋ ਜੀ। ਇਹ ਗੱਲ ਮੈਂ ਆਪਣੇ ਤੌਰ ਤੇ ਤੈਨੂੰ ਸਮਝਾਈ ਆ, ਮੈਨੂੰ ਘਰ ਦੇ ਵਿੱਚ ਕੋਈ ਇਸ਼ੂ ਨਹੀਂ ਚਾਹੀਦਾ। ਹੁਣ ਉਹ ਬਗਾਨੀ ਧੀ ਆਈ ਆ, ਹੁਣ ਥੋੜੀ ਐਡਜਸਟਮੈਂਟ ਤੈਨੂੰ ਵੀ ਘਰ ਦੇ ਵਿੱਚ ਕਰਨੀ ਪੈਣੀ ਆ।
ਉਹ ਵੇਖ ਭੈਣ, ਜੇ ਹੁਣ ਤੂੰ ਗੱਲ ਕਰਨੀ ਲੱਗੀ ਆ ਨਾ ਤੇ ਫਿਰ ਮੇਰੇ ਕੋਲ ਵੀ ਸੁਣ ਲੈ। ਅਸਲ ਦੇ ਵਿੱਚ ਗੱਲ ਇਹ ਆ ਕਿ ਜਦੋਂ ਅਸੀਂ ਘਰ ਦੇ ਵਿੱਚ ਬੰਦੇ ਕਮਾਉਣ ਡਏ ਆ ਤੇ ਕੀ ਮਤਲਬ ਬਣਦਾ ਵਾ ਜਨਾਨੀ ਦਾ ਕਮਾਈ ਕਰਨ ਦਾ?
ਮੈਂ ਨਹੀਂ, ਹੱਦ ਹੋ ਗਈ ਤੇਰੇ ਵਾਲੀ। ਲੋਕੀ ਤੇ ਨੌਕਰੀਆਂ ਨੂੰ ਉਹ ਗੱਲ ਤਰਲੇ ਮਾਰਦੇ ਫਿਰਦੇ ਆ ਤੇ ਤੁਹਾਡੀ ਤੇ ਰੱਬ ਨੇ ਘਰ ਦੇ ਵਿੱਚ ਸੁਣੀ ਆ ਆਣ ਕੇ ਵੀ ਆਹ ਲਓ ਵੀ ਤੁਹਾਨੂੰ ਨੌਕਰੀ ਗੱਫੇ ਦਿੱਤੇ ਆ, ਤੇ ਤੂੰ ਫੇਰ ਉਹ ਮੁੜ ਮੁੜ ਕੇ ਗੱਲਾਂ ਕਰੀ ਚਲੇ ਜਾਂਦਾ ਵਾ।
ਉਹ ਜਾ ਰਹਿਣ ਦੇ ਭੈਣ, ਆ ਵੀ ਕੋਈ ਗੱਲ ਕਰਨ ਵਾਲੀ ਆ ਦੱਸ? ਜਨਾਨੀ ਦੀ ਕਮਾਈ ਖਾਣੀ ਆ ਹੁਣ, ਹੈ?
ਤੇਰੀ ਸੋਚ ਹੀ ਪਤਾ ਨਹੀਂ ਕਿੱਥੇ ਕੁ ਜੀ ਅਟਕੀ ਆ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ। ਜੇ ਕੋਈ ਰਿਸ਼ਤਾ ਆਉਂਦਾ ਤੇ ਉਹਨੂੰ ਤੂੰ ਜਵਾਬ ਦੇ ਦੇਣਾ ਵਾ, ਜੇ ਉਹ ਕੁੜੀ ਨੌਕਰੀ ਕਰਦੀ ਆ ਉਹਦੇ ਤੂੰ ਖਿਲਾਫ ਆ। ਤੂੰ ਆਖਰ ਚਾਹੁੰਦਾ ਕੀ ਆ, ਦੱਸ ਦੇ ਹਾਂ।
ਉਹ ਮੈਨੂੰ ਨਹੀਂ ਪਤਾ ਭੈਣੇ ਕਿ ਮੈਂ ਕੀ ਚਾਹੁੰਦਾ ਵਾਂ। ਮੈਂ ਬਸ ਇਦਾਂ ਦਾ ਵਾਂ ਤੇ ਮੈਂ ਇਦਾਂ ਦਾ ਹੀ ਰਹਿਣਾ ਵਾਂ। ਮੈਨੂੰ ਉਹ ਗੱਲ ਵੀ ਵਾਕਿਆ ਮੈਨੂੰ ਪ੍ਰਵਚਨ ਨਾ ਹੀ ਦਿਓ, ਮੇਰੇ ਤੇ ਕਿਸੇ ਦਾ ਅਸਰ ਨਹੀਂ ਜੇ ਹੋਣਾ ਕਿਸੇ ਦੇ ਪ੍ਰਵਚਨਾਂ ਦਾ। ਰੋਟੀ ਰਾਟੀ ਖਾ, ਜਦੋਂ ਜਾਣਾ ਹੋਊਗਾ ਉਦੋਂ ਚੱਲ ਜੀ, ਮੈਂ ਚੱਲਿਆ ਕੰਮ ਤੇ।
ਮੈਂ ਨਹੀਂ, ਹੱਦ ਹੀ ਹੋ ਗਈ ਇਹਦੇ ਵਾਲੀ। ਇਹ ਤੇ ਕਿਸੇ ਦੀ ਸੁਣਦਾ ਗਿਣਦਾ ਹੀ ਨਹੀਂ ਆ, ਇਹਦੇ ਤੇ ਤੌਰ ਹੀ ਵਿਗੜੇ ਆ ਕਿਤੇ। ਇਹਦੇ ਗਲ 'ਚ ਫਾਹਾ ਪਾਉਣਾ ਹੀ ਪੈਣਾ ਵਾ, ਏਦਾਂ ਨਹੀਂ ਇਹਨੇ ਮੰਨਣਾ।
ਵੀਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਕਰੋ।
ਮੈਨੂੰ ਪਤਾ ਲੱਗਾ ਕਿ ਪ੍ਰੀਤ ਦੇ ਨੌਕਰੀ ਜਾਣ ਤੋਂ ਤੈਨੂੰ ਇਤਰਾਜ਼ ਆ।
ਅੱਛਾ, ਕਿੰਨੇ ਸਿਖਾਇਆ ਤੈਨੂੰ ਇਹ?
ਸਿਖਾਇਆ ਨਹੀਂ ਮੈਨੂੰ ਕਿਸੇ ਨੇ, ਜਿਹੜੀ ਗੱਲ ਹੈਗੀ ਆ ਉਹ ਤਾਂ ਹੈਗੀ ਆ।
ਆਖਰ ਕਦੋਂ ਤੇ ਪਤਾ ਲੱਗਾ ਹੀ ਆ ਨਾ ਤੈਨੂੰ।
ਮੰਮੀ ਨੇ ਦੱਸਿਆ ਮੈਨੂੰ।
ਅੱਛਾ ਠੀਕ ਆ, ਤੇ ਤੈਨੂੰ ਆਪ ਨੂੰ ਨਹੀਂ ਸ਼ਰਮ ਆਉਂਦੀ? ਹੁਣ ਜਨਾਨੀਆਂ ਕਮਾਈ ਕਰਨਗੀਆਂ ਤੇ ਅਸੀਂ ਖਾਇਆ ਕਰਾਂਗੇ, ਅਸੀਂ ਘਰ ਵਿਆਹ ਕਰਾਂਗੇ, ਹੈਂ?
ਤੇ ਅਸੀਂ ਵੀ ਤਾਂ ਕੰਮ ਕਰਨ ਹੀ ਡਏ ਆ, ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਆ? ਸਾਰੀ ਦੁਨੀਆ ਕੰਮ ਕਰਨ ਡਈ।
ਕਿਹੜਾ ਕਰਨ ਡਿਆ ਵਾਂ? ਕਿਹੜਾ ਕਰਨ ਡਿਆ? ਖੇਤੀ ਦਾ? ਹੋਰ ਨਹੀਂ ਕੋਈ ਕਰਨਾ? ਜਾਂ ਤੇ ਹੋਰ ਵੀ ਕੁਝ ਕਰ।
ਤੇ ਕੋਈ ਗੱਲ ਨਹੀਂ, ਹੋਰ ਵੀ ਕਰ ਲਾਂਗੇ। ਹੁਣ ਉਹਦੀ ਨੌਕਰੀ ਨਿਕਲੀ ਆ ਤੇ ਉਹਨੂੰ ਜਾਣਾ ਪੈਣਾ, ਜਾਂ ਤੇ ਫਿਰ ਉਹ ਛੱਡ ਦੇ।
ਤੇ ਛੱਡ ਦੇ ਫਿਰ ਕੀ ਆ? ਅੱਗੇ ਸਾਰੀ ਦੁਨੀਆ ਜਨਾਨੀਆਂ ਦੀਆਂ ਕਮਾਈਆਂ ਖਾਂਦੀ ਆ।
ਹੱਦ ਕਰਦਾ ਵੀਰ ਤੂੰ।
ਉਹ ਯਾਰ ਮੇਰੀਆਂ ਗੱਲਾਂ ਤੁਹਾਨੂੰ ਇਸੇ ਕਰਕੇ ਨਹੀਂ ਚੰਗੀਆਂ ਲੱਗਦੀਆਂ, ਮੈਂ ਤੁਹਾਨੂੰ ਇਸੇ ਕਰਕੇ ਨਹੀਂ ਚੰਗਾ ਲੱਗਦਾ ਸਾਰਿਆਂ ਜਾਣਿਆਂ ਨੂੰ। ਮੈਂ ਕੱਲ ਦਾ ਵੇਖਣ ਡਿਆ ਵਾਂ ਤੁਹਾਡੇ ਸਾਰਿਆਂ ਦੇ ਮੂੰਹ ਬਣੇ। ਭੈਣ ਆਈ ਸੀ, ਉਹਦਾ ਵੀ ਇਹੋ ਰਾਗ ਸੀ। ਮੈਨੂੰ ਭੁਲੇਖਾ ਨਹੀਂ ਹੈਗਾ ਘਰ ਦੇ ਵਿੱਚ ਵੀ ਕੀ ਕੁਝ ਚੱਲਣ ਡਿਆ ਵਾ।
ਤੇ ਠੀਕ ਆ,
ਮੈਂ ਹਿੱਸਾ ਨਹੀਂ ਬਹੁਤਾ ਲੈਂਦਾ ਇਹ ਕਰਕੇ, ਪਤਾ ਤਾਂ ਮੈਨੂੰ ਸਾਰਾ ਕੁਝ ਹੀ ਆ ਜੋ ਕੁਝ ਘਰ ਵਿੱਚ ਚੱਲਦਾ।
ਵੇਖ ਉਹਦੀ ਸੋਚ ਆ ਅੱਜ ਦੇ ਜ਼ਮਾਨੇ ਵਾਲੀ, ਤੇ ਨੌਕਰੀ ਉਹਨੇ ਕਰਨੀ ਆ। ਮੈਂ ਹੁਣ ਉਹਨੂੰ ਨੌਕਰੀ ਤੋਂ ਨਹੀਂ ਹਟਾਉਣ ਲੱਗਾ।
ਪਤਾ ਮੈਨੂੰ ਨਹੀਂ ਮੰਨਣੀ ਤੂੰ ਮੇਰੀ। ਫਿਰ ਇੱਕ ਕੰਮ ਕਰ, ਤੈਨੂੰ ਪਤਾ ਵੀ ਪ੍ਰੀਤ ਦੀਆਂ ਚੂੜੀਆਂ ਕਿੱਥੇ ਆ?
ਆਹੋ ਪਤਾ ਆ।
ਜਾ ਲੈ ਕੇ ਆ।
ਕਿਹੜੀ ਗੱਲੋਂ?
ਲੈ ਕੇ ਤੇ ਆ, ਫਿਰ ਤੈਨੂੰ ਦੱਸਦਾ।
ਤੂੰ ਉੱਧਰ ਦੱਸ ਦੇ ਕਿਹੜੀ ਗੱਲ ਆ।
ਤੇਰੇ ਹੱਥੀਂ ਪਾਉਣੀਆਂ ਨੇ। ਤੂੰ ਹੁਣ ਸਾਡੇ ਲਈ ਰੋਟੀਆਂ ਪਕਾਇਆ ਕਰੇਂਗਾ, ਝਾੜੂ ਪੋਚੇ ਕਰਿਆ ਕਰੇਂਗਾ ਤੂੰ, ਤੇ ਮੈਂ ਤੇ ਪ੍ਰੀਤ ਬਾਹਰ ਕਰਿਆ ਕਰਾਂਗੇ ਕਮਾਈ। ਤੂੰ ਤੇ ਮੰਮੀ ਘਰ ਵਿੱਚ ਰੋਟੀਆਂ ਪਾਣੀ ਕਰਿਆ ਕਰਿਓ। ਬੜਾ ਵਧੀਆ ਲੱਗਿਆ ਕਰੂ ਜੇ ਤੂੰ ਰੋਟੀਆਂ ਪਕਾਇਆ ਕਰੇਂਗਾ, ਭਾਂਡੇ ਮਾਂਜਿਆ ਕਰੇਂਗਾ, ਕੱਪੜੇ ਧੋਇਆ ਕਰੇਂਗਾ ਨਾ, ਬਹੁਤ ਸੋਹਣਾ ਲੱਗਿਆ ਕਰੇਂਗਾ। ਜਨਾਨੀ ਵਾਲੇ ਸਾਰੇ ਕੰਮ ਕਰਨੇ ਸਿੱਖ ਲਾ, ਹੁਣ ਤੈਨੂੰ ਕਰਨੇ ਪੈਣੇ। ਇਸੇ ਕਰਕੇ ਮੈਂ ਨਹੀਂ ਵਿਆਹ ਕਰਾਉਂਦਾ ਤੇ ਮੈਨੂੰ ਨਹੀਂ ਮਨਜ਼ੂਰ ਹੈਗਾ ਥੱਲੇ ਲੱਗਣਾ, ਮਿਚ ਮਿਚ ਕਰਨੀ, ਹੱਥ ਜੋੜਨੇ। ਗੱਲਾਂ ਕਰਕੇ ਦੱਸਣ ਮੈਨੂੰ। ਮੈਂ ਤੈਨੂੰ ਅਜੇ ਵੀ ਕਹਿਣਾ ਹੀ ਹਾਂ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਚੁੱਪ ਕਰਕੇ ਉਹਨੂੰ ਕਹਿ ਘਰ ਬਹਿ ਜਾ, ਕੋਈ ਗੱਲ ਨਹੀਂ। ਤੇ ਸਿੱਖ ਲੈ ਤੂੰ ਵੀ ਕੋਈ ਕੰਮ ਕਰ, ਜਾਂ ਕੋਈ ਕੰਮ ਕਾਰ ਸਿੱਖ ਲੈ, ਜਾਂ ਕਿਸੇ ਨੌਕਰੀ ਦੇ ਉੱਤੇ ਲੱਗ ਜਾ, ਉਹ ਕਿਸੇ ਪ੍ਰਾਈਵੇਟ ਹੀ ਲੱਗ ਜਾ। ਕਮ ਸੇ ਕਮ ਜਨਾਨੀ ਕੋਲ ਇਹ ਤਾਂ ਨਾ ਤੈਨੂੰ ਸੁਣਨ ਨੂੰ ਮਿਲੂਗਾ ਕਿ ਮੈਂ ਕੰਮ ਕਰਦੀ ਆ, ਮੈਂ ਤੈਨੂੰ ਪਾਲਦੀ ਆ, ਮੈਂ ਤੈਨੂੰ ਖਰਚਾ ਦਿੰਦੀ ਆ, ਤੇ ਤੈਨੂੰ ਸੁਣਨ ਨੂੰ ਮਿਲਣੀਆਂ ਹੀ ਉਹ ਇਹ ਗੱਲਾਂ ਕਿਸੇ ਦਿਨ ਨੂੰ। ਇਹ ਅੱਜ ਤੈਨੂੰ ਮੇਰੀਆਂ ਗੱਲਾਂ ਬੜੀਆਂ ਬੁਰੀਆਂ ਲੱਗਣੀਆਂ, ਕਿਸੇ ਦਿਨ ਨੂੰ ਤੂੰ ਮੱਥੇ ਤੇ ਹੱਥ ਮਾਰ ਮਾਰ ਰੋਣਾ, ਹਾਂ ਬਈ ਮੇਰਾ ਵੀਰ ਸਹੀ ਕਹਿੰਦਾ ਸੀ। ਪਰ ਉਦੋਂ ਨੂੰ ਨਾ ਬੜੀ ਦੇਰ ਹੋ ਜਾਣੀ ਆ। ਉਦੋਂ ਨੂੰ ਜਨਾਨੀ ਜਦੋਂ ਕਮਾਉਣ ਲੱਗਦੀ ਆ ਨਾ, ਤੇ ਜਨਾਨੀ ਦੀ ਆਕੜ ਜਿਹੜੀ ਆ ਸੱਤ ਅਸਮਾਨ ਦੀ ਹੋ ਜਾਂਦੀ ਆ। ਉਹ ਕਹਿੰਦੀ ਮੈਨੂੰ ਨਹੀਂ ਹੁਣ ਬੰਦੇ ਦੀ ਜ਼ਰੂਰਤ। ਪਰ ਜਦੋਂ ਬੰਦਾ ਕਮਾਉਂਦਾ ਨਾ, ਉਦੋਂ ਇਹ ਕਹਿੰਦਾ ਕਿ ਮੈਂ ਆਪਣੀ ਜਨਾਨੀ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਾਂ। ਇਹ ਤੇਰੇ ਨਾਲ ਹੋਣਾ ਇਹ ਕੰਮ, ਪਰ ਉਦੋਂ ਨੂੰ ਤੂੰ ਨਾ ਪਛਤਾਉਣਾ, ਬਸ ਪਛਤਾਵਾ ਰਹਿ ਜਾਣਾ ਪੱਲੇ ਤੇਰੇ ਵੀ ਤੇ ਮੰਮੀ ਦੇ ਵੀ। ਤੇ ਮੈਨੂੰ ਕੋਈ ਪਰਵਾਹ ਨਹੀਂ, ਆਪਾਂ ਚੜ੍ਹਦੀ ਕਲਾ ਚ ਆ। ਚੰਗਾ, ਮੈਂ ਚੱਲਿਆ ਕੰਮ ਤੇ।
ਤੈਨੂੰ ਪਰਵਾਹ ਕਾਹਤੋਂ ਹੋਣੀ ਆ? ਤੇਰਾ ਤਾਂ ਉਦਾਂ ਹੀ ਦਿਮਾਗ ਖਰਾਬ ਹੋ ਗਿਆ। ਜਾਂ ਤਾਂ ਅਗਲੀ ਇਦਾਂ ਦੀਆਂ ਕੋਈ ਗੱਲਾਂ ਕਰਦੀ ਹੋਵੇ ਤੇ ਫੇਰ ਆ ਨਾ। ਇਹ ਤਾਂ ਐਂ ਕਰਨ ਡਿਆ ਕਿ ਜਿੱਦਾਂ ਉਹ ਨੌਕਰੀ ਤੇ ਚਲ ਜਾਂਦੀ ਆ ਤੇ ਰੋਟੀਆਂ ਮਗਰੋਂ ਮੈਂ ਲਾਹੁੰਦਾ। ਉਹ ਦੱਸ, ਮੰਮੀ ਚੰਗਾ ਭਲਾ ਰੋਟੀ ਪਾਣੀ ਕਰਦੇ ਆ, ਅਗਲੀ ਕੰਮ ਕਰਕੇ ਜਾਂਦੀ ਆ ਸਾਰੇ। ਪਤਾ ਨਹੀਂ ਵੀ ਇਹਦੀ ਸੋਚ ਇੰਨੀ ਬੈਕਵਰਡ ਕਿਉਂ ਆ। ਦੁਨੀਆ ਤੇ ਨਹੀਂ ਇੰਨਾ ਸੋਚਦੀ ਜਿੰਨਾ ਇਹ ਜਾ ਸੋਚਣ ਡਿਆ ਵਾ, ਜਨਾਨੀ ਦੀ ਕਮਾਈ ਖਾਣੀ, ਜਨਾਨੀ ਦੀ ਕਮਾਈ ਖਾਣੀ। ਦੱਸ, ਜੇ ਜਨਾਨੀ ਕਹੂਗੀ ਮੇਰੀ ਕਮਾਈ ਖਾਣ ਡਿਆ ਤੇ ਫੇਰ ਹੀ ਆ ਨਾ। ਹੁਣ ਉਹਨੂੰ ਘਰ ਬਿਠਾਲ ਛੱਡੀਏ ਜੇ ਨੌਕਰੀ ਮਿਲੀ ਆ ਤੇ? ਆਪਣਾ ਇਹਨੇ ਸੋਚਣਾ ਨਹੀਂ ਹੈਗਾ ਤੇ ਜਨਾਨੀਆਂ ਖਿਲਾਫ ਆਪਣੀ ਜਿਹੜੀ ਇਹਦੀ ਸੋਚ ਵਾ ਨਾ, ਉਹ ਇਹਦੀ ਸਦਾ ਨਹੀਂ ਬਦਲਣੀ ਹੈਗੀ ਜਿੰਨਾ ਚਿਰ ਇਹਦਾ ਆਪਣਾ ਵਿਆਹ ਨਹੀਂ ਹੁੰਦਾ। ਨਫ਼ਰਤ ਭਰੀ ਬੈਠਾ ਵਾ ਮਨ ਦੇ ਵਿੱਚ। ਕਰੀ ਜਾ ਜੋ ਕਰਨਾ, ਉਹਨੇ ਤਾਂ ਨੌਕਰੀ ਕਰਨੀ, ਉਹ ਤਾਂ ਕਰਨੀ ਆ।